ਦਾ ਸਾਗ ਤੇ ਨਾਲ ਦੀ ਨਾਲ ਮੱਕੀ ਦੀ ਰੋਟੀ ਜਿਹੜੀ ਹੈ ਉਹ ਤਿਆਰ ਕਰਦੇ ਨੇ। ਸੋ ਤਸਵੀਰ ਤੁਹਾਨੂੰ ਦਿਖਾਵਾਂਗੇ ਅੱਜ।
ਸਵਾਦ ਆ, ਮੇਰਾ ਸਵਾਦ ਜਿਹੜਾ ਪਬਲਿਕ ਨੂੰ ਲੱਗਾ, ਮੇਰੇ ਵੀਰ ਭਰਾਵਾਂ ਨੂੰ, ਭੈਣਾਂ ਨੂੰ ਲੱਗਾ, ਉਹਨਾਂ ਨੇ ਆਉਣਾ ਹੀ ਆਉਣਾ।
ਜੀ।
ਮੱਕੀ ਦੀ ਰੋਟੀ ਨਾਲ ਅਸੀਂ ਮੱਖਣ ਹੈ, ਦੇਸੀ ਘਿਓ ਆ, ਮੂਲੀ ਦਾ ਅਚਾਰ ਦੇਈਦਾ ਆ। ਫਿਰ ਆਪਾਂ ਇੱਕ ਡਰਾਈ ਫਰੂਟ ਮਿਲਕ ਵੀ ਨਾਲ ਸਟਾਰਟ ਕੀਤਾ ਆ ਕਿ ਅਸੀਂ ਬਟਾਲੇ 'ਚ ਲੈ ਕੇ ਆ ਗਏ। ਇਹ ਕੰਟੀਨਿਊ ਮੇਰੇ ਕੋਲ ਰੋਜ਼ ਮਿਲਿਆ ਕਰੇਗਾ ਸਰ।
ਸੋ ਅੱਜ ਫੇਰ ਤੁਹਾਨੂੰ ਪੁਰਾਣੀਆਂ ਯਾਦਾਂ ਦਿਖਾਉਣ ਲੱਗੇ ਆ। ਪੁਰਾਣੀਆਂ ਯਾਦਾਂ, ਤੁਸੀਂ ਹੈਰਾਨ ਹੋ ਜਾਣਾ ਕਿ ਪੁਰਾਣੀਆਂ ਯਾਦਾਂ ਕੀ ਦਿਖਾ ਰਿਹਾ ਲੱਕੀ। ਤੁਹਾਨੂੰ ਦੱਸ ਦਈਏ ਕਿ ਪੁਰਾਣੇ ਸਮੇਂ ਦੇ ਵਿੱਚ ਜਦੋਂ ਸਾਡੇ ਬਜ਼ੁਰਗ, ਦਾਦੀਆਂ, ਮਾਤਾਵਾਂ ਸਾਗ, ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਖਵਾਉਂਦੇ ਸੀ, ਕਿਉਂਕਿ ਹੁਣ ਸਰਦੀ ਜਿਹੜੀ ਹੈ ਆਉਣੀ ਸਟਾਰਟ ਹੋ ਗਈ ਹੈ, ਕਿਉਂਕਿ ਬਾਰਿਸ਼ ਹੋਈ ਹੈ, ਬਾਰਿਸ਼ ਤੋਂ ਬਾਅਦ ਜਿਹੜੀ ਹੈ ਸਰਦੀ ਹੋ ਗਈ ਹੈ। ਸਰਦੀ ਦੇ ਵਿੱਚ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਜਿਹੜੀ ਹੈ ਉਹ ਬੜੇ ਪਸੰਦ ਕਰਦੇ ਨੇ। ਅਕਸਰ ਪਿੰਡਾਂ ਦੇ ਵਿੱਚ ਲੋਕ ਜਿਹੜੇ ਨੇ ਸਾਗ ਤੇ ਸਰੋਂ ਦਾ ਸਾਗ ਤੇ ਨਾਲ ਦੀ ਨਾਲ ਮੱਕੀ ਦੀ ਰੋਟੀ ਜਿਹੜੀ ਹੈ ਉਹ ਤਿਆਰ ਕਰਦੇ ਨੇ। ਸੋ ਤਸਵੀਰ ਤੁਹਾਨੂੰ ਦਿਖਾਵਾਂਗੇ ਅੱਜ। ਸੋਸ਼ਲ ਮੀਡੀਆ ਮਸ਼ਹੂਰ ਕੁੱਲੜ ਪੀਜ਼ੇ ਵਾਲੇ ਨੇ ਨਵੀਂ ਜਿਹੜੀ ਹੈ ਵੈਰਾਈਟੀ ਇੱਕ ਤਿਆਰ ਕਰ ਦਿੱਤੀ। ਵੈਰਾਈਟੀ ਨਵੀਂ ਨਹੀਂ, ਆਪਾਂ ਪੁਰਾਣੀ ਕਹਿ ਸਕਦੇ ਹਾਂ ਕਿ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਤੇ ਬੜਾ ਵਧੀਆ ਜਿਹੜਾ ਉਹਨਾਂ ਨੇ ਤਿਆਰ ਕੀਤਾ ਹੈ ਤੇ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਕੀ ਕਹਿਣਾ ਉਹਨਾਂ ਦਾ। ਤੇ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ ਕਿ ਇਹ ਜਿਹੜਾ ਸਾਗ ਹੈ ਘੋਟਣੇ ਦੇ ਨਾਲ ਘੋਟਿਆ ਜਾਂਦਾ ਹੈ ਤੇ ਨਾਲ ਦੀ ਨਾਲ ਜਿਹਨੂੰ ਕਹਿੰਦੇ ਨੇ ਕਿ ਧੁਖਣੀ ਦੇ ਵਿੱਚ ਸਵੇਰੇ ਰੱਖ ਦੇਣਾ ਸਾਗ ਤੇ ਸ਼ਾਮ ਤੱਕ ਜਿਹੜਾ ਧੁਖਦਾ ਰਹਿੰਦਾ ਸੀ, ਉਹ ਸਾਗ ਜਿਹੜਾ ਤਿਆਰ ਕਰਦੇ ਆ। ਤੁਸੀਂ ਜਦੋਂ ਘੋਟਦੇ ਨੇ, ਘੋਟ ਦੇ ਨਾਲ ਆਟਾ ਵੀ ਵਿੱਚ ਪਾਉਂਦੇ ਨੇ। ਪੁਰਾਣੀਆਂ ਯਾਦਾਂ ਤੁਹਾਨੂੰ ਅੱਜ ਤਾਜ਼ੀਆਂ ਕਰਾ ਰਹੇ ਹਾਂ, ਗੱਲਬਾਤ ਕਰਦੇ ਹਾਂ ਕੀ ਕਹਿਣਾ ਸੰਨੀ ਭਾਜੀ ਦਾ। ਸੋ ਨਮਸਕਾਰ ਭਾਜੀ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ।
ਭਾਜੀ, ਕਿੱਦਾਂ ਮਨ ਦੇ ਵਿੱਚ ਆ ਗਿਆ ਫਿਰ ਕੁੱਲੜ ਪੀਜ਼ੇ ਤੋਂ ਬਾਅਦ ਅੱਗੇ ਕੁੱਲੜ ਪੀਜ਼ੇ ਦੇ ਬੜੇ ਮਸ਼ਹੂਰ ਹੋਏ ਤੁਸੀਂ?
ਭਾਜੀ, ਕੁੱਲੜ ਪੀਜ਼ਾ ਬਟਾਲੇ 'ਚ ਮੈਂ ਫੇਮਸ ਕਰਤਾ।
ਜੀ।
ਬਹੁਤ ਲੋਕਾਂ ਨੇ ਕਾਪੀ ਕਰਨ ਦੀ ਕੋਸ਼ਿਸ਼ ਕੀਤੀ, ਬਟ ਚਲੋ ਮੇਰੇ ਵੀਰ ਭਰਾ ਵੀ ਸਕਸੈਸ ਹੋਣ ਇਸ ਚੀਜ਼ ਦੇ ਵਿੱਚ।
ਜੀ। ਜੀ
ਆਪਾਂ ਇਹ ਨਹੀਂ ਕਹਿੰਦੇ, ਕਿਉਂਕਿ ਜਿਹੜਾ ਮੇਰਾ ਸਵਾਦ ਆ, ਮੇਰਾ ਸਵਾਦ ਜਿਹੜਾ ਪਬਲਿਕ ਨੂੰ ਲੱਗਾ, ਮੇਰੇ ਵੀਰ ਭਰਾਵਾਂ ਨੂੰ, ਭੈਣਾਂ ਨੂੰ ਲੱਗਾ, ਉਹਨਾਂ ਨੇ ਆਉਣਾ ਹੀ ਆਉਣਾ।
ਜੀ।
ਤੇ ਬਾਕੀ ਸਰ, ਹੁਣ ਇੱਕ ਮੈਂ ਸੈਕੰਡ ਕਨਸੈਪਟ ਲੈ ਕੇ ਆਇਆ ਵਾਂ, ਜਿਹਦੇ ਵਿੱਚ ਆਪਾਂ ਸਟਾਰਟ ਕੀਤਾ ਵਾ ਸਰਦੀਆਂ ਨੂੰ ਧਿਆਨ 'ਚ ਰੱਖਦੇ ਹੋਏ ਸਾਗ, ਮੱਕੀ ਦੀ ਰੋਟੀ, ਨਾਲ ਅਸੀਂ ਮੱਖਣ ਹੈ, ਦੇਸੀ ਘਿਓ ਆ, ਮੂਲੀ ਦਾ ਅਚਾਰ ਦੇਈਦਾ ਆ। ਫਿਰ ਆਪਾਂ ਇੱਕ ਡਰਾਈ ਫਰੂਟ ਮਿਲਕ ਵੀ ਨਾਲ ਸਟਾਰਟ ਕੀਤਾ ਆ, ਠੀਕ ਹੈ ਜੀ। ਉਹਦਾ ਰਿਸਪੌਂਸ ਮੈਨੂੰ ਬਟਾਲੇ ਬਹੁਤ ਵਧੀਆ ਮਿਲਿਆ, ਕਿਉਂਕਿ ਇਸ ਜਿਹੜੀਆਂ ਚੀਜ਼ਾਂ ਆ, ਇਹ ਕਿਤੇ ਮਹੀਨੇ 'ਚ ਕਿਤੇ ਇੱਕ ਵਾਰੀ ਬਣਦੀਆਂ। ਹੁਣ ਅਸੀਂ ਕੰਟੀਨਿਊ ਆ ਜਿਹੜੀਆਂ ਇਹ ਚੀਜ਼ਾਂ ਇਹ ਅਸੀਂ ਬਟਾਲੇ 'ਚ ਲੈ ਕੇ ਆ ਗਏ। ਇਹ ਕੰਟੀਨਿਊ ਮੇਰੇ ਕੋਲ ਰੋਜ਼ ਮਿਲਿਆ ਕਰੇਗਾ ਸਰ। ਮੇਰਾ ਐਡਰੈਸ ਹੈ ਸਮਾਧ road, R R Bawa college, girls college, gate number ਦੋ ਦੇ ਬਿਲਕੁਲ ਸਾਹਮਣੇ।
ਸੋ ਸੰਨੀ ਭਾਜੀ, ਇਹ ਤਾਂ ਤੁਹਾਡੀ ਗੱਲ ਠੀਕ ਹੈ, ਕੰਸੈਪਟ ਨਵਾਂ ਹੈ ਤੇ ਸਾਗ ਵੀ ਤੁਸੀਂ ਦਿਖਾ ਦਿੱਤਾ, ਸਰੋਂ ਦਾ ਸਾਗ, ਮੱਕੀ ਦੀ ਰੋਟੀ ਵੀ। ਫਿਰ ਇਹਨੂੰ ਤਿਆਰ ਕਿੱਦਾਂ ਕਰਦੇ ਹੋ, ਵੀ ਸਾਡੇ ਦਰਸ਼ਕਾਂ ਨੂੰ ਦੱਸੋ ਨਾ। ਮੈਂ ਤੇ ਬੜਾ ਕੁਝ ਕਹਿ ਤਾ, ਤੁਸੀਂ ਆਪਣੇ ਮੂੰਹੋਂ ਵੀ ਦੱਸੋ ਕਿੱਦਾਂ ਤਿਆਰ ਕਰਦੇ ਹੋ।
ਸਰ, ਤਿਆਰ ਮੈਂ ਦੱਸ ਦਿੰਦਾ ਵਾਂ, ਕਿਉਂਕਿ ਇਹਦੀ ਕਾਪੀ ਨਹੀਂ ਹੋ ਸਕਦੀ, ਬੜੀ ਮਿਹਨਤ ਦਾ ਕੰਮ ਹੈ।
ਜੀ।
ਅਸੀਂ ਡਾਇਰੈਕਟ ਪਹਿਲੇ ਪੈਲੀਆਂ ਚੋਂ ਸਵੇਰੇ ਸਾਗ ਮੰਗਵਾਈਦਾ ਆ, ਠੀਕ ਹੈ ਜੀ। ਉਹਨੂੰ ਆਪ ਛਿੱਲਣਾ, ਆਪ ਗੰਦਲਾਂ ਛਿੱਲਣੀਆਂ, ਆਪ ਸਾਫ਼ ਕਰਨਾ ਮੈਂ ਤੇ ਮੇਰੇ ਮਿਸਿਸ ਨੇ। ਫਿਰ ਕੱਟਣਾ ਵੀ ਆਪ ਹੀ ਆ ਜੀ। ਫਿਰ ਅਸੀਂ ਉਹਨੂੰ ਚੁੱਲ੍ਹੇ ਦੇ ਉੱਤੇ ਬਣਾਈਦਾ ਵਾ, ਮਿੱਟੀ ਦੀ ਹਾਂਡੀ ਦੇ ਵਿੱਚ, ਬਹੁਤ ਵੱਡੇ ਸਾਈਜ਼ ਦੀ ਹੈ।
ਉਹਦੇ 'ਚ ਅਸੀਂ ਬਣਾਈਦਾ ਵਾ। ਇਹਨੂੰ ਲਗਾਤਾਰ ਚਾਰ ਤੋਂ ਪੰਜ ਘੰਟੇ ਬਣਦੇ ਬਣਨ ਲਈ। ਫਿਰ ਸਰ ਇਹਨੂੰ ਅਸੀਂ ਮਿਕਸੀ ਨਾਲ ਨਹੀਂ ਘੋਟੀਦਾ। ਜਿਹੜੇ ਤੇ ਮੇਰੇ ਆ ਭੈਣਾਂ, ਮੇਰੇ ਭਰਾਵਾਂ ਨੂੰ ਸਾਗ ਦਾ ਪਤਾ ਹੈ ਕਿ ਕਿਸ ਤਰ੍ਹਾਂ ਬਣਦਾ, ਉਹ ਮੇਰੇ ਕੋਲੋਂ ਆ ਕੇ ਖਾਣ। ਇਹਨੂੰ ਮਿਕਸੀ ਵਿੱਚ ਨਹੀਂ ਆਪਾਂ ਘੋਟੀਦਾ, ਅਸੀਂ ਇਹਨੂੰ ਹੱਥਾਂ ਦੇ ਨਾਲ ਘੋਟਣੇ ਨਾਲ ਘੋਟੀਦਾ, ਅੱਲਣ ਪਾ ਕੇ।
ਅੱਲਣ ਵਾਕਈ ਆਟੇ ਨੂੰ ਕਿਹਾ ਜਾਂਦਾ, ਅੱਲਣ ਉਹੀ ਹੁੰਦਾ ਨਾ, ਉਹਦੇ ਤਿਆਰ ਕਰਦੇ ਫਿਰ?
ਹਾਂਜੀ ਸਰ, ਹਾਂਜੀ ਹਾਂਜੀ, ਉਦਾਂ ਹੀ ਸਰ, ਸੇਮ ਪ੍ਰੋਸੀਜਰ ਹੈ।
ਤੇ ਫਿਰ ਅਹ, ਬੜਾ ਟਾਈਮ ਲੱਗ ਜਾਂਦਾ ਹੋਣਾ ਨੂੰ, ਰੋਜ਼ ਦੀ ਰੋਜ਼ ਫਿਰ ਲਿਆਣਾ, ਰੋਜ਼ ਦੀ ਰੋਜ਼ ਇਹਨੂੰ ਅਹ, ਸਾਫ਼ ਕਰਕੇ ਇਹਨੂੰ ਪਕਾਉਣਾ, ਕਿੰਨਾ ਟਾਈਮ ਲੱਗ ਜਾਂਦਾ ਨਾ, ਸਵੇਰੇ ਤੜਕੇ ਉੱਠਣਾ ਪੈਂਦਾ ਹੋਣਾ ਫਿਰ?
ਹਾਂਜੀ ਸਰ, ਮੈਨੂੰ ਸਵੇਰੇ ਉੱਠਣਾ ਪੈਂਦਾ ਹੈ ਕਿਉਂਕਿ ਮੈਂ ਗਰਮੀ ਸਰਦੀ ਨਹੀਂ ਵੇਖਣੀ। ਮੈਨੂੰ ਇਹ ਆ ਕਿ ਮੈਂ ਜਿੰਨੀ ਮਿਹਨਤ ਕਰ ਲਾਂਗਾ, ਪਰਮਾਤਮਾ ਨੇ ਮੈਨੂੰ ਓਨਾ ਫਲ ਦੇ ਦੇਣਾ। ਸਵੇਰੇ ਉੱਠੀਦਾ ਜੀ, ਮੰਡੀ ਜਾ ਕੇ ਪਹਿਲੇ ਤਾਂ ਆਪਣੇ ਕੁੱਲੜ ਪੀਜ਼ੇ ਦਾ ਮਟੀਰੀਅਲ ਲੈ ਕੇ ਆਈਦਾ, ਫਿਰ ਆਪਾਂ ਜੀ ਸਾਗ ਲਿਆਈਦਾ। ਫਿਰ ਸਾਗ ਨੂੰ ਜਿਹੜਾ ਇਹਦਾ ਪ੍ਰੋਸੀਜਰ ਕੁਝ ਲੰਬਾ ਆ, ਇਹਦੇ ਤੇ ਸਾਨੂੰ ਟਾਈਮ ਜ਼ਿਆਦਾ ਲੱਗਦਾ। ਇਸੇ ਕਰਕੇ ਮੇਰਾ ਜਿਹੜਾ ਸਟਾਲ ਹੈ ਉਹ ਸ਼ਾਮੀ ਤਿੰਨ ਵਜੇ ਤੋਂ ਦੁਪਹਿਰੀ ਬਾਅਦ ਹੀ ਲੱਗਦਾ ਹੈ ਜੀ।
ਸੋ ਫਿਰ ਕੁਆਂਟੀਟੀ ਦਾ ਕੀ ਹੈ, ਕਿੰਨਾ ਕਿੰਨੇ ਦਾ ਪ੍ਰਾਈਸ ਹੈ ਤੇ ਕਿੰਨਾ ਉਹਦੇ ਚ ਮਟੀਰੀਅਲ ਪੈਂਦਾ ਤੇ ਮੱਕੀ ਦੀ ਰੋਟੀ ਕਿੰਨੀ ਦਿੰਦੇ ਆ, ਤੇ ਉਹਦਾ ਪ੍ਰਾਈਸ ਵੀ ਸਾਡੇ ਦਰਸ਼ਕਾਂ ਨੂੰ, ਕਿਉਂਕਿ ਫਿਰ ਉਹ ਬਾਰ-ਬਾਰ ਕਮੈਂਟ ਮਾਰਦੇ ਆ ਕਿ ਸਾਨੂੰ ਰੇਟ ਵੀ ਦੱਸ ਦਿਓ ਜੀ, ਤੇ ਅਹ, ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਦਾ ਰੇਟ ਕੀ ਹੈ ਤੇ ਕੁਆਂਟੀਟੀ ਕੀ ਹੈ?
ਸਰ ਕੁਆਂਟੀਟੀ ਇਹਦੀ ਅਸੀਂ ਤਿੰਨ ਚਪਾਤੀਆਂ ਦੇਈਦੀਆਂ, ਠੀਕ ਹੈ ਜੀ, ਮੱਕੀ ਦੀ ਰੋਟੀ ਦੀਆਂ। ਕਾਫੀ ਹੈਵੀ ਆ, ਇੱਕ ਪਰਸਨ ਆਰਾਮ ਨਾਲ ਰੱਜ ਕੇ ਵੀ ਮਤਲਬ ਕਿ ਤ੍ਰਿਪਤ ਹੋ ਸਕਦੇ ਆ ਜੀ ਪੂਰੇ। ਅਸੀਂ ਉਹਦੇ ਵਿੱਚ ਤਿੰਨ ਚਪਾਤੀਆਂ ਦੇਈਦੀਆਂ, ਨਾਲ ਖੁੱਲੀ ਕੁਆਂਟੀਟੀ ਸਾਗ ਦੀ ਦੇਈਦੀ ਆ, ਖੁੱਲੀ ਕੁਆਂਟੀਟੀ ਮੱਖਣ ਦੀ ਦੇਈਦੀ ਆ। ਅਗਰ ਇਨ ਕੇਸ ਅਗਰ ਕਿਸੇ ਪਰਸਨ ਨੇ ਸੈਕੰਡ ਟਾਈਮ ਫਿਰ ਸਾਗ ਰੀਫਿਲ ਕਰਵਾਉਣਾ, ਅਸੀਂ ਉਹ ਵੀ ਰੀਫਿਲ ਕਰਕੇ ਦੇਈਦਾ, ਉਹਦਾ ਕੋਈ ਐਕਸਟਰਾ ਚਾਰजेस ਨਹੀਂ ਆ। ਠੀਕ ਹੈ ਜੀ, ਆਪਾਂ ਨੱਬੇ ਰੁਪਏ ਦੀ ਥਾਲੀ ਰੱਖੀ।
ਸੋ ਡਿਲੀਵਰੀ, ਹੋਮ ਡਿਲੀਵਰੀ ਵੀ ਕਰਦੇ?
ਹਾਂਜੀ, ਹੋਮ ਡਿਲੀਵਰੀ ਕਰੀਦੀ ਹੈ ਸਰ, ਬਿਲਕੁਲ ਫ੍ਰੀ ਫ੍ਰੀ ਆਫ ਕੋਸਟ ਆ। ਆਪਾਂ ਚਾਰ ਕਿਲੋਮੀਟਰ ਦਾ ਸਾਡਾ ਦਾਇਰਾ ਵਾ, ਉਹਦੇ ਅੰਦਰ ਅੰਦਰ ਬਿਲਕੁਲ ਫ੍ਰੀ ਆਫ ਕੋਸਟ ਆ ਹੋਮ ਡਿਲੀਵਰੀ।
ਕਿੰਨਾ ਕੁ ਪਿਆਰ ਫਿਰ ਮਿਲਦਾ ਪਿਆ ਲੋਕਾਂ ਦਾ?
ਪਿਆਰ ਸਰ ਮੈਨੂੰ ਬਟਾਲੇ ਵੱਲੋਂ ਬਹੁਤ ਜ਼ਿਆਦਾ ਮਿਲਿਆ। ਮੇਰਾ ਤਾਂ ਇਹੀ ਹੈ ਕਿ ਜੇ ਮੇਰੇ ਬਟਾਲੇ ਵਾਲੇ ਵਾਸੀ ਮੇਰੇ ਕੋਲੋਂ ਕੁਝ ਖਾਣਗੇ, ਫਿਰ ਮੇਰੇ ਘਰੇ ਚੁੱਲ੍ਹਾ ਬਲੇਗਾ, ਫਿਰ ਮੇਰੇ ਘਰੇ ਮੇਰੇ ਬੱਚੇ ਕੁਝ ਖਾਣਗੇ, ਜੇ ਬਟਾਲਾ ਵਾਸੀ ਮੇਰੇ ਕੋਲ ਕੁਝ ਖਾਣਗੇ ਤੇ ਜੀ।
ਸੋ ਕੀ ਅਪੀਲ ਕਰਨਾ ਚਾਹੁੰਦੇ ਹੋ ਫਿਰ ਦਰਸ਼ਕਾਂ ਨੂੰ?
ਮੈਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਮੇਰਾ ਬਟਾਲੇ ਤਾਂ ਨਾ ਤਾਂ ਕੁੱਲੜ ਪੀਜ਼ੇ ਦੀ ਕੋਈ ਸੈਕਿੰਡ ਬ੍ਰਾਂਚ ਆ, ਨਾ ਮੇਰੀ ਕੋਈ ਮੱਕੀ ਦੇ ਸਾਗ ਦੀ ਕੋਈ ਸੈਕਿੰਡ ਬ੍ਰਾਂਚ ਆ, ਨਾ ਮੈਂ ਕੁਝ ਫਰੈਂਚਾਈਜ਼ੀ ਕੁਝ ਵੀ ਨਹੀਂ ਆ। ਸਿੰਗਲ ਇੱਕੋ ਮੇਰਾ ਜਿਹੜਾ ਸਟਾਲ ਆ ਇੱਥੇ ਲੱਗਦਾ ਆਰ ਆਰ ਬਾਵਾ ਕੋਲ ਹੀ, ਹੋਰ ਮੇਰੀ ਕਿਤੇ ਵੀ ਕੋਈ ਬ੍ਰਾਂਚ ਨਹੀਂ ਆ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹੜੇ ਮੱਕੀ ਦੀ ਰੋਟੀ ਅਤੇ ਸਰਸੋਂ ਦਾ ਸਾਗ ਖਾਣ ਦੇ ਸ਼ੌਕੀਨ ਨੇ ਉਹ ਇੱਥੇ ਆਣ ਕੇ ਵਿਜ਼ਿਟ ਕਰ ਸਕਦੇ ਆ। ਪਹਿਲਾਂ ਤੁਸੀਂ ਇਹਨਾਂ ਦਾ ਕੁੱਲਰ ਪੀਜ਼ਾ ਪਸੰਦ ਕੀਤਾ ਸੀ, ਤਾਂ ਹੁਣ ਜਿਹੜਾ ਇਹ ਉਹਨਾਂ ਨੇ ਸਰਸੋਂ ਦਾ ਸਾਗ ਤੇ ਮੱਕੀ ਦੀ ਰੋਟੀ ਜਿਹੜੀ ਹੈ ਤਿਆਰ ਕੀਤੀ ਹੈ। ਸੋ ਪੁਰਾਣੀਆਂ ਯਾਦਾਂ ਤੁਹਾਨੂੰ ਦਿਖਾਈਆਂ ਨੇ। ਸੋ ਕਿਸੇ ਨੇ ਵੀ ਭੈਣ ਭਰਾ ਨੇ ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ ਖਾਣਾ ਹੋਵੇ ਤਾਂ ਇੱਥੇ ਵਿਜ਼ਿਟ ਕਰ ਸਕਦਾ ਬਟਾਲਾ ਸ਼ਹਿਰ ਦੇ ਵਿੱਚ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਹੜੇ ਸ਼ੌਕੀਨ ਨੇ ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ ਖਾਣ ਵਾਸਤੇ ਉਹ ਇੱਥੇ ਵਿਜ਼ਿਟ ਕਰ ਸਕਦੇ ਆ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।